ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਤੇ। ਜੇਕਰ ਤੁਸੀਂ ਵੀ ਐਡ ਕਰਵਾਉਣੀ ਆ ਤਾਂ ਆਪਣਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਤਾਂ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਬਹਿੜਾਂ ਦਿਖਾਉਣ ਜਾ ਰਹੇ ਹਾਂ, ਕੁਝ ਸੂਈਆਂ ਹੋਈਆਂ, ਕੁਝ ਸੂਣ ਵਾਲੀਆਂ, ਸੂਈਆਂ ਸੂਈਆਂ ਹੋਈਆਂ ਬਹਿੜਾਂ। ਰੇਟ ਤੇ ਡਿਟੇਲ ਵੀਰ ਤੋਂ ਪੁੱਛਦੇ ਹਾਂ, ਆਓ ਅੱਗੇ ਕਰੀਏ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਭਾਵਨਪ੍ਰੀਤ ਸਿੰਘ, ਪਿੰਡ ਹਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ ਬਰਨਾਲਾ।
ਤੇ ਕੰਟੈਕਟ ਨੰਬਰ ਹੈ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ ਤੇ ਦੂਜਾ ਨੰਬਰ ਹੈ ਉਨਾਸੀ ਸੱਤ ਪੈਂਤੀ ਪੰਜਾਹ ਅੱਠ ਵੱਡੇ ਭਰਾ ਨੰਬਰ ਹੈ ਜੀ।
ਠੀਕ ਹੈ ਜੀ। ਜਿਹੜੀ ਆਪਾਂ ਪਹਿਲੇ ਨੰਬਰ ਤੇ ਦੇਖ ਰਹੇ ਹਾਂ ਜੀ, ਕਿਵੇਂ ਸੂਏ ਜੀ?
ਇਹ ਬਾਈ ਦੂਜਾ ਸੂਆ ਬੈੜ ਆ ਜੀ, ਮੂੰਹੋਂ ਛੇ ਦੰਦ ਹੈਗੀ।
ਠੀਕ ਹੈ ਜੀ।
ਪਲੂਣ ਦਾ ਦੁੱਧ ਚੌਵੀ ਕਿਲੋ ਇਹਨੇ ਦਿੱਤਾ ਪਿਆ ਹੈਗਾ। ਅੱਜ ਇਹਨੂੰ ਅਮਨ ਦਾ ਤੀਜਾ ਦਿਨ ਦਾ ਸੂਈ ਨੂੰ, ਹੁਣ ਅਠਾਰਾਂ ਤੋਂ ਵੀਹ ਕਿਲੋ ਵਾਂਗੂ ਬੌਲੀ ਬੌਲੀ ਰੈਡੀ ਆ, ਅਠਾਰਾਂ ਤੋਂ ਉੱਤੇ ਬੌਲੀ ਰੈਡੀ ਆ ਹੁਣ। ਐਲਟੀ ਬੀ ਜਿਹੜਾ ਮਰਜੀ ਸਤਾਈ ਅਠਾਈ ਕਿਲੋ ਮੰਨ ਕੇ ਜਿਹੜਾ ਮਰਜੀ ਲੈ ਲੇ।
ਠੀਕ ਹੈ ਜੀ। ਸਤਾਈ ਅਠਾਈ ਕਿਲੋ, ਠੀਕ।
ਹਾਂ, ਪੱਚੀ ਦੀ ਵੀ ਓਟ ਆ, ਪੱਚੀ ਦੀ ਘਰ ਤੱਕ ਦੇ ਵਾਲੇ ਦੀ ਗਾਰੰਟੀ ਹੈਗੀ। ਠੰਡੀ ਠੁੰਡੀ ਇੰਨੀ ਕਿ ਨੇ ਜਿੱਤਲੇ ਮਰਜੀ ਪਾਸੇ ਬੈਠੀ ਚੱਲ ਜਾਏ।
ਚੋਣ ਚਵਾਰੀ ਕਿਵੇਂ ਜੀ?
ਮੈਂ ਕਹਿੰਦਾ ਚੋਣ ਜਵਾਨ ਦੇ ਇੱਕ ਨੰਬਰ ਆ ਬਈ ਜਮਾ, ਜਿਵੇਂ ਮਰਜੀ ਚੋਈ ਆ, ਬੈਨਾਂ ਦੀ ਚੋਣਿਆ ਬਈ ਆਪਾਂ ਤਾਂ।
ਜਿਵੇਂ ਮਰਜ਼ੀ। ਠੀਕ ਹੈ ਜੀ। ਤਾਂ ਮਿਲਕ ਵੇਨਸ ਵਗੈਰਾ ਤੁਸੀਂ ਦੇਖੋ, ਸੋਹਣਾ ਮੁੱਠੀ ਵਾਲਾ ਥਣ ਲੱਗਿਆ, ਜਿਵੇਂ ਮਰਜ਼ੀ, ਚਾਹੇ ਹੱਥੀ ਚਾਹੇ ਮਸ਼ੀਨੀ ਚਾਹੇ ਜਿਵੇਂ ਮਰਜ਼ੀ ਤੋਰੋ।
ਹਾਂ, ਆਪਾਂ
ਕੁਆਲਿਟੀ ਵਗੈਰਾ ਤੁਸੀਂ ਦੇਖੋ, ਐਨ ਇੱਕ ਨੰਬਰ ਲਾਜਵਾਬ, ਜਿੰਦ ਜਾਨ ਦੇ ਵਿੱਚ ਆ ਗਈ, ਲਿੱਸੀ ਨਾਮੀ ਕਿਸੇ ਪਾਸਿਓਂ ਨਹੀਂ। ਐਨ ਕਰਮਾਂ ਦਾ ਲੇਵਾ ਦੇਖੋ ਤੁਸੀਂ, ਐਨ ਇੱਕ ਨੰਬਰ ਹੈ, ਕਿਸੇ ਪਾਸਿਓਂ ਲਿੱਸੀ ਨਾਮੀ ਨਹੀਂ ਗੀ। ਦਿਨ ਕਿੰਨੇ ਕੁ ਹੋਏ ਨਹੀਂ ਸੂਈ?
ਪਾਸੇ ਸੂਈ ਹੈ ਵੀਰੇ, ਇਹ ਐ ਮੰਨ ਕੇ ਚੱਲ ਅਠਾਰਾਂ ਕਿਲੋ ਦੇ ਉੱਤੇ ਉੱਤੇ ਬੌਲੀ ਹੁਣ ਤਿਆਰ ਹੈਗੀ। ਠੀਕ ਹੈ ਨਾ?
ਠੀਕ ਹੈ ਜੀ।
ਦੋ ਟਾਈਮ ਤਿੰਨ ਟਾਈਮ ਜਿਹੜਾ ਜਿਹੜਾ ਮਰਜੀ ਵੀਰ ਮੰਨ ਕੇ ਉਹ ਕਰ ਲੇ। ਪੱਚੀ ਕਿਲੋ ਖੁੱਲਾ ਐਨ ਮੰਨ ਕੇ ਜਿਹੜਾ ਮਰਜੀ ਪਰਚੇਜ ਕਰ ਲੇ। ਨਹੀਂ ਦੁੱਧ ਇਹਦੀ ਅਠਾਈ ਕਿਲੋ ਦੁੱਧ ਆਰਾਮ ਨਹੀਂ ਦੇਣਾਗਾ।
ਜੀ ਜੀ।
ਚੌਵੀ ਕਿਲੋ ਪਲੂਣ ਦਾ ਦੁੱਧ ਦਿੱਤਾ ਹੈਗਾ ਬੈਠ ਦਾ।
ਜੇਰ ਵਗੈਰਾ ਡਨ ਹੈ ਜੀ?
ਹਾਂ ਵੀਰੇ, ਜੇਰ ਵਗੈਰਾ ਡਾਨੇ ਵੀਡੀਓ ਬਣੀ ਵੀ ਆਪਣੇ ਕੋਲੇ, ਆਪਣੀ ਘਰੀ ਬੈਠ ਸੂਈ ਹੈਗੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂ
ਐਣਾ ਵਗੈਰਾ ਤੁਸੀਂ ਦੇਖ ਸਕਦੇ ਹੋ, ਕਿਸੇ ਪਾਸਿਓਂ ਜਾਣੀ ਕਿ ਚਾਹੁੰਦਾ ਦੇਖ ਸਕਦੇ ਹੋ ਭਾਜੀ ਤਕਲੀਫ ਦੇਖੋ, ਭੂਸਰ ਦਾ ਕੋਈ ਨਹੀਂਗਾ, ਐਨ ਇੱਕ ਨੰਬਰ ਚੁਆਈ ਤੁਸੀਂ ਦੇਖ ਸਕਦੇ
ਬਈ, ਬਿਨ ਲੈਣ ਦੇ ਵੀ ਚੋਈ ਚੱਲ ਜਾਏ, ਕੋਈ ਦਿੱਕਤ ਵਾਲੀ ਗੱਲ ਨਹੀਂ। ਲੈ ਲੈ,
ਹੋ। ਕੋਈ ਭੂਸਰ ਜਿਵੇਂ ਮਰਜ਼ੀ ਚੋਈ ਚੱਲੋ, ਚਾਹੇ ਭਗਵੰਤ ਮਾਨ ਦੀ ਰੈਲੀ ਨਾ ਦੀ ਹੋਵੇ, ਇਹ ਨਹੀਂ ਲੱਤ ਚੱਕਦੀ।
ਮੈਂ ਕਹਣਾ ਬਈ ਮਸਲਾ ਨਹੀਂ, ਲੈ ਮੂਹਰੇ ਦਿਖਾ ਦੇ ਮਾੜਾ ਜਿਹਾ, ਕੋਈ ਐਂ ਗੱਲ ਨਹੀਂ ਵੀ ਕੋਈ ਬੰਦਾ ਮੂਹਰੇ ਫੜ ਕੇ ਖੜੂ ਬਿਨ ਨਿਆਣੇ ਤੋਂ। ਰਾਜੂ ਪਰਲੇ ਪਾਸੇ ਬੈਠੀ, ਪਰਲੇ ਪਾਸੇ ਬਹਿ ਤੂੰ ਚੋਈ ਚੱਲ ਬਈ, ਇਹ ਗੱਲ
ਤੁਸੀਂ ਦੇਖ ਸਕਦੇ ਪਿਛਲੇ ਥਾਣੇ ਆ, ਤੁਸੀਂ ਦੇਖ ਸਕਦੇ ਜਿਵੇਂ ਮਰਜ਼ੀ ਚੋਈ ਜਾਓ, ਕਾਸੇ ਦੀ ਤਕਲੀਫ ਨਹੀਂ।
ਲੈ, ਪਿਆਰ ਨਾਲ ਪਿਆਰ ਨਾਲ ਲੈ ਲੈ, ਜਿਵੇਂ ਮਰਦੀ ਬਾਈ, ਜਿਵੇਂ ਮਰਦੀ, ਕੋਈ ਦਿੱਕਤ ਨਹੀਂ।
ਆ ਤੁਸੀਂ ਦੇਖ ਸਕਦੇ ਹੋ।
ਪੱਚੀ ਕਿਲੋ ਦੀ ਆਪਣੀ ਗਾਰੰਟੀ ਹੈ ਜਮਾ।
ਠੀਕ ਹੈ, ਮਖਿਆਲ ਵਰਗਾ ਚੋਈ।
ਹਾਂ ਲੈ, ਮੈਂ ਕਹਣਾ ਬਾਈ ਬੋਰ ਹੀ ਹੈਗੀ ਇੱਕ ਤਰ੍ਹਾਂ ਦਾ।
ਠੀਕ ਹੈ ਜੀ। ਇਹਦਾ ਮੁੱਲ ਕੀ ਕਰਦੇ ਆਪਾਂ?
ਮੁੱਲ ਵੀਰੇ ਕਰਾਉਣਾ ਕੋਈ ਮਰਜ਼ੀ ਕਰ, ਲੈਣ ਦੇਣੀ ਆ ਬਾਨਵੇਂ ਹਜ਼ਾਰ ਦੀ ਦੇਣੀ ਹੋਈ ਆ, ਬਾਨਵੇਂ ਹਜ਼ਾਰ ਦੀ ਜੱਸ ਤੈਨੂੰ ਦੇਣੀ ਹੋਈ ਹੈ ਜੀ।
ਬਾਨਵੇਂ ਹਜ਼ਾਰ ਜੀ। ਠੀਕ ਹੈ ਜੀ।
ਹਾਂ,
ਜਿਹੜੀ ਆਪਾਂ ਦੂਜੀ, ਠੀਕ ਹੈ ਜੀ, ਜਿਹੜੀ ਆਪਾਂ ਦੂਜੇ ਨੰਬਰ ਤੇ ਗਰਲੈਂਡੋ ਦੇਖ ਰਹੇ ਹਾਂ ਜੀ, ਇਹ ਕਿਵੇਂ ਸੂਆ ਜੀ?
ਇਹ ਵੀਰੇ ਦੂਜਾ ਸੂਆ ਸੂਈ ਹੈਗੀ। ਇਹਨੂੰ ਐ ਮੰਨ ਕੇ ਚੱਲ ਸਾਰੇ ਪੰਜ ਘੰਟੇ ਹੋ ਗਏ ਸੂਈ ਨੂੰ, ਜੇਰ ਜੇਰ ਪੈ ਗਈ ਇਹਦੇ, ਵੀਡੀਓ ਆਪਣੇ ਕੋਲੇ ਬਣੀ ਗਈ, ਜੇਰ ਪੈ ਗਈ ਵੀਰੇ, ਜੇਰ ਪੈ ਗਈ, ਵੀਡੀਓ ਆਪਣੇ ਕੋਲੇ ਬਕਾਇਦਾ ਬਣੀ ਵੀ ਆ।
ਠੀਕ ਹੈ ਜੀ। ਜੇਰ ਜੇਰ ਵਗੈਰਾ ਡਨ। ਠੀਕ ਹੈ ਜੀ।
ਘੱਟ ਤੋਂ ਘੱਟ ਹੁਣ ਛੇ ਕਿਲੋ ਚੋਈ ਵੀ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਕੁਦਰਤੀ ਆਪਾਂ ਉਹ ਗਾਵਾਂ ਦੀ ਵੀਡੀਓ ਬਣਾਉਣੀ ਸੀਗੀ ਤੇ ਆਪਾਂ ਕੱਲ ਦਾ ਕਹਿ ਵੀ ਤੁਹਾਨੂੰ ਤੇ
ਠੀਕ ਹੈ।
ਕਿਉਂ?
ਪਲੂਣ ਦਾ ਦੁੱਧ ਵੀਰੇ ਸਤਾਈ ਕਿਲੋ ਦੁੱਧ ਦਿੱਤਾ ਹੋਇਆ ਇਹਦਾ, ਕਹਿਣ ਦੀ ਗੱਲ ਨਹੀਂ ਆਈ।
ਠੀਕ ਹੈ,
ਤੀਹ ਕਿਲੋ ਮਿਣ ਕੇ ਦੁੱਧ ਦੇਣਾ, ਜਿਹੜਾ ਮਰਜ਼ੀ ਵੀਰ ਆਪਣੇ ਨਾਲ ਸਾਈ ਕਰ ਲੇ, ਤੀਹ ਕਿਲੋ ਖਰਾ ਦੁੱਧ ਮਿਣ ਕੇ ਦੇ ਦੂੰਗਾ।
ਤਾਂ ਮਿਲੂਗਾ ਤੀਹ ਕਿਲੋ।
ਮਾਂਗਰੀ ਬੱਚੀ ਆ, ਮਾਂਗਰੀ ਬੱਚੀ ਬਹੁਤ ਪਿਆਰੀ ਹੈ, ਜਾਂ ਲੈ ਜਰਸੀ ਦੀ ਬੱਚੀ ਆ, ਬਹੁਤ ਪਿਆਰੀ, ਬਹੁਤ ਵੱਡੀ ਹੁੰਦੜੇ ਆਈ ਹੈਗੀ।
ਠੀਕ ਹੈ ਜੀ। ਆ ਤੁਸੀਂ ਦੇਖੋ ਐ।
ਮੰਨ ਕੇ ਚੱਲ ਪਹਿਲਾਂ ਹੀ ਬੱਚੀ ਤੀਹ ਕਿਲੋ ਦਾ ਪਲੱਸ ਹੀ ਚੱਲਣਾ ਇਹਦੀ ਧੀ ਨੇ, ਕਿਉਂ ਮਾਂ ਜੋ ਚੰਗੀ ਹੋਊਗੀ ਤਾਂ ਧੀ ਵੀ ਬਹੁਤ ਖਰੀ ਨਿਕਲੂਗੀ।
ਠੀਕ ਹੈ, ਤੋਰਿਓ। ਜੀ ਜੀ। ਤਾਂ ਤੁਸੀਂ ਜੇ ਜਿੰਦ ਜਾਨ ਦੇ ਵਿੱਚ ਆ ਗਈ ਲਿਸਟ।
ਹੈ ਦੰਦਾਂ ਜੀ ਆ ਬਾਈ, ਇਹ ਛੇ ਦੰਦ ਦਾ ਕਲੀਅਰ।
ਠੀਕ ਹੈ,
ਹਾਂ, ਆ ਲੈ ਜੀ, ਕੰਨੀਆਂ ਖੜੀ, ਕੰਨੀਆਂ ਖੜੀਆਂ ਨੇ ਦੁੱਧ ਵਾਲੀਆਂ ਜੀ, ਆ ਦੁੱਧ ਵਾਲੇ ਦੰਦ ਖੜੇ ਆ ਜੀ।
ਆ ਤੁਸੀਂ ਦੇਖ। ਠੀਕ ਹੈ, ਤਾਂ ਫੇਸ ਕੁਆਲਿਟੀ ਵਗੈਰਾ ਤੁਸੀਂ ਦੇਖੋ ਐਨ ਇੱਕ ਨੰਬਰ
ਹਾਂ, ਪਿਓਰ ਗਰਲੈਂਡ ਵਾਲੇ ਟਰੈਕਟਰ ਨੇ ਬਾਈ, ਕੋਈ ਉਹ ਨਹੀਂ ਹੈਗੇ।
ਐ। ਮਿਲਕ ਵੇਨਸ ਵਗੈਰਾ ਤੁਸੀਂ ਦੇਖੋ, ਰੇਲ ਗੱਡੀ ਦਾ ਡੱਬਾ ਹੀ ਹੈ ਜਮਾ। ਤੁਸੀਂ ਦੇਖੋ ਐ ਲੇਵਾ ਵਗੈਰਾ ਤੁਸੀਂ ਦੇਖੋ, ਕਰਮ ਵਾਲੇ ਤੋਂ ਚੱਕ ਕੇ ਨਹੀਂ ਤੁਰਿਆ ਜਾਂਦਾ। ਚੋਣ ਚਵਾਰੀ ਕਿਵੇਂ ਹੈ ਜੀ ਇਹ?
ਆਪਾਂ ਬਾਈ ਧਾਰਾ ਮਾਰ ਕੇ ਦਿਖਾਉਂਦੇ ਬਿਨ ਨੈਣ ਦੀ ਇਹਦੀ ਮਾਰ ਰਹੇ ਧਾਰਾ ਆਪਾਂ।
ਠੀਕ ਹੈ ਜੀ।
ਹਾਂ, ਠੰਡੀਆਂ ਨੇ ਬੜਾ ਜਮਾ ਬਰਫ ਵਰਗੀਆਂ, ਬਰਫ ਵੀ ਘੱਟ ਠੰਡੀ, ਉਸ ਤੋਂ ਬਾਅਦ ਠੰਡੀਆਂ ਨਹੀਂ
ਤਾਂ ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ,
ਲੈ
ਚਵਾਈ ਦੇਖ ਸਕਦੇ ਹੋ, ਐਨ ਨਿਖੜਵੀਂ ਚਵਾਈ ਆ।
ਬਾਈ। ਅਸਲਾ ਜਮਾ ਓਰੀਜਨਲ ਪੀਸ ਲੈ, ਨਾਲੇ ਮੁੱਠੀ ਮੁੱਠੀ ਵਰਗਾ ਥਾਣਾ, ਨਾਲੇ ਤੇ ਹੱਥੀ ਚ ਬਾਈ ਕਰ ਲੈ ਚਾਹੇ ਝੋਲੇ ਵਾਲਾ ਮਸ਼ੀਨ ਤੇ।
ਆਪ ਵੀ ਫੋਰ ਬਾਈ ਫੋਰ ਆ ਤੇ ਚਵਾਈ ਵੀ ਫੋਰ ਬਾਈ ਫੋਰ ਹੀ ਆ।
ਮੈਂ ਕਹਣਾ ਬਾਈ ਲੈ, ਮੈਂ ਕਹਣਾ ਗਲੀਆਂ ਕੱਢ ਦੂਗੀ।
ਪਿਛਲੇ ਥਣਾਂ ਜਵਾਬ ਦੀ ਆ ਤੁਸੀਂ ਦੇਖ ਸਕਦੇ ਹੋ, ਕੋਈ ਪੂਰਾ ਜਿਵੇਂ ਮਰਜ਼ੀ ਚੋਈ ਚੱਲੋ, ਕਾਸੇ ਦੀ ਤਕਲੀਫ ਨਹੀਂ। ਤੁਸੀਂ ਦੇਖ ਸਕਦੇ ਹੋ, ਜਿਵੇਂ ਮਰਜ਼ੀ ਚੋਈ ਚੱਲੋ। ਠੀਕ ਹੈ ਜੀ। ਲੋ ਦੇਖੋ ਜੀ, ਦੋਨੇ ਪਾਸੇ ਕੋਈ ਤਕਲੀਫ ਨਹੀਂ,
ਲੈ ਬਈ, ਦੋਨੇ ਪਾਸੇ ਜਿਵੇਂ ਮਰਜ਼ੀ ਪਾਸੇ ਬੈਠੀ ਚੱਲ ਵੀਰੇ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਕੋਈ।
ਜਿਵੇਂ ਮਰਜ਼ੀ ਬੈਠੋ, ਜਿੰਦ ਜਾਨ ਦੇ ਵਿੱਚ ਆ।
ਹਾਂ, ਦੁੱਧ ਤੀਹ ਕਿਲੋ ਖਰਾ ਦੁੱਧ ਦੇਣਾ, ਦਊਗੀ ਫੈਂਟ ਵਾਲਾ ਨਾਲੇ।
ਠੀਕ ਹੈ ਜੀ।
ਬਾਕੀ ਆਪਦੀ ਵੀਰ ਦੀ ਸਮਝ ਵੀ ਮੈਂ ਕਿੰਨਾ ਚੋਲੂੰਗਾ।
ਮੁੱਲ ਕੀ ਕਰਦੇ ਜੀ ਆਪਾਂ?
ਵੀਰੇ ਮੁੱਲ ਕਰਾਉਣਾ ਕੁਛ ਮਰਜ਼ੀ ਕਰਾ ਲਾ, ਅੱਜ ਇੱਕ ਲੱਖ ਤੇ ਦਸ ਹਜ਼ਾਰ ਦੀ ਦੇਣੀ ਹੈ ਜੀ।
ਸਿਰਫ ਮਾਨਤਾਨ ਹੋ ਜੂਗਾ, ਬਸ ਠੀਕ ਹੈ।
ਹਾਂ, ਇੱਕ ਦਸ ਦੀ ਦੇ ਦਾਂਗੇ ਬੜਾ ਮਾਂ ਤਾਂ ਲਾਏ ਬੰਦੇ ਕਰ ਦਾਂਗੇ।
ਆਪਾਂ ਤੀਜੇ ਨੰਬਰ ਤੇ ਦੇਖ ਰਹੇ ਹਾਂ ਜੀ।
ਇਹ ਵੀਰੇ ਦੂਜਾ ਸੂਆ ਸੁੰਦੀ ਹੈ ਬੈੜ, ਤੇ ਪਲੂਣ ਦਾ ਮੈਂ ਇਕੱਤੀ ਬੱਤੀ ਕਿਲੋ ਦੁੱਧ ਦਿੱਤਾ ਹੋਇਆ ਹੈਗਾ, ਐ ਤੇ ਪੈਂਤੀ ਕਿਲੋ ਖਰਾ ਦੁੱਧ ਦੇਣਾ ਬੈੜ ਨੇ।
ਠੀਕ ਹੈ ਜੀ,
ਵੱਡੀ ਬੁੱਢੀ ਬਹੁਤ ਹੈ ਬੈੜ, ਬਰੀਡ ਦੇ ਵਿੱਚ ਆ ਬੱਟੀ ਸੀਮਨ ਵੀ ਐ ਮੰਨ ਕੇ ਚੱਲੇ ਦੇ ਪੂਰਾ ਟੌਪ ਦਾ ਲੱਗਿਆ ਹੋਇਆ।
ਠੀਕ ਹੈ। ਤਾਂ ਮਿਲਕ ਵੇਨਸ ਵਰਗੀ। ਠੀਕ ਹੈ ਜੀ।
ਆਪਣੇ ਚੇਤਨੀ WhatsApp ਤੇ ਆਪਣੇ ਕੋਲ ਇਹਦਾ ਰਿਕਾਰਡ ਆਇਆ ਹੋਇਆ ਹੈਗਾ, ਆਪ ਕਿਹੜੀ ਦੇ ਅੱਗੇ ਲੱਗਿਆ ਵੀ ਕਿਹੜਾ ਜਾਏਗਾ।
ਤਾਂ ਜਿੰਦ ਜਹਾਨ ਦੇ ਵਿੱਚ ਆ ਕੇ ਤੁਸੀਂ ਦੇਖੋ ਲਿਸ।
ਹੈ ਪੰਜ ਚਾਰ ਦਿਨ ਲੈ ਜੂ ਵੀਰੇ ਆਰਾਮ ਨਾਲ ਹੀ।
ਠੀਕ ਹੈ ਜੀ।
ਹਾਂ,
ਤਾਂ ਦੋਸਤੋ ਦੇਖ ਸਕਦੇ ਹੋ ਸਿਰਫ।
ਇਕੱਤੀ ਬੱਤੀ ਕਿਲੋ ਇਹਦਾ ਪਲੂਨ ਦਾ ਮਾਲਕ ਨੇ ਆਪਾਂ ਨੂੰ ਦੱਸਣ ਅਨੁਸਾਰ ਵੀ ਦਿੱਤਾ ਹੋਇਆ ਦੁੱਧ ਦੇਖਤੀ।
ਠੀਕ ਹੈ।
ਮਾਲਕ ਦਾ ਕਹਿੰਦਾ ਬਾਈ, ਕਹਿੰਦਾ ਪੈਂਤੀ ਤੋਂ ਪਲੱਸ ਹੀ ਦੁੱਧ ਦੇਣਾ ਹੈਗਾ, ਬਾਕੀ ਵੀਰ ਦੀ ਸਾਂਝ ਵੀ ਉਹ ਕਿੰਨਾ ਚੋਲੂਗਾ।
ਤਾਂ ਤੁਸੀਂ ਦੇਖ ਸਕਦੇ ਹੋ ਲਿੱਸੀ ਨਾਮੀ ਕਿਸੇ ਪਾਸੇ ਨੂੰ।
ਫੁੱਲ ਬਰੀਡ ਦੇ ਵਿੱਚ ਹੈਗੀ, ਕੋਈ ਐ ਮੰਨ ਕੇ ਛੋਟੀ ਨਹੀਂ ਹੈਗੀ, ਕੋਈ ਵੀ ਬੈੜ ਛੋਟੀ ਨਹੀਂ ਵੀਰੇ ਆਪਣੀ ਹੈਗੀ।
ਹੂੰ, ਠੀਕ ਹੈ
ਕੋਈ ਵੀਰ ਐ ਮੰਨ ਕੇ ਛੋਟੀ ਕਰ ਲੇ ਵੀ ਮੰਨ ਕੇ ਸੌਦਾ ਕਰੇ, ਛੋਟੀ ਕੋਈ ਬੈੜ ਨਹੀਂ ਹੈਗੀ।
ਜੀ ਜੀ। ਤਾਂ ਤੁਸੀਂ ਥਾਣਾ ਬਾਨਾ ਦੇਖ ਸਕਦੇ ਹੋ, ਐ ਸੋਹਣਾ ਨਿਖੜਵਾ ਥਾਣਾ ਬਾਨਾ ਲੱਗਿਆ ਹੋਇਆ। ਠੀਕ ਹੈ ਜੀ। ਵੀ ਪਲੀ ਵੀ ਹੈਗੀ, ਫੇਸ ਕੁਆਲਿਟੀ ਵਗੈਰਾ ਤੁਸੀਂ ਦੇਖੋ ਐਨ ਇੱਕ ਨੰਬਰ, ਕਿਸੇ ਪਾਸੇ ਜਾਣੀ ਕਿ ਨਿੰਦਨਯੋਗ ਹੈ ਨਹੀਂਗੀ।
ਮੁੱਲ ਕੀ ਕਰਦੇ ਆ ਆਪਾਂ?
ਵੀਰੇ ਮੁੱਲ ਕਰਾਉਣਾ ਚਾਹੇ ਕਰਾ ਲੈ ਡੇਢ ਲੱਖ ਰੁਪਏ, ਇੱਕ ਲੱਖ ਤੇ ਪੈਂਤੀ ਹਜ਼ਾਰ ਦੀ ਵੱਸੀ ਦੇ ਦਾਂਗੇ ਆਪਾਂ।
ਠੀਕ ਹੈ ਜੀ।
ਹਾਂ, ਹੈ ਬਣੂ ਬਣੂ ਬਾਈ ਬੱਸੀ ਬਹੁਤ ਅਜੇ ਤਾਂ ਐ ਮੰਨ ਕੇ ਚੱਲ ਲੇਵ ਐ ਫਿੱਟ ਫਿੱਟ ਲਾਊਗੀ ਜਮਾ।
ਤਾਂ ਇਹ ਜਿਹੜਾ ਵੀ ਵੀਰ ਆਊਗਾ, ਆਹ ਤਾਂ ਪੰਜਾਹ ਪਰਸੈਂਟ ਹੀ ਆ।
ਹਾਂ, ਪੰਜਾਹ ਪਰਸੈਂਟ ਹੀ ਲਾਇਆ ਵੀਰੇ ਇਹ ਤਾਂ ਬੈੜ ਨੇ।
ਠੀਕ ਹੈ ਜੀ।
ਹਾਂ,
ਆਪਾਂ ਚੌਥੇ ਨੰਬਰ ਤੇ ਦੇਖਦੇ ਹਾਂ ਜੀ।
ਇਹਨੇ ਬਾਈ ਮਾਲਕਾਂ ਦੇ ਦੱਸਣ ਅਨੁਸਾਰ ਇਹ ਦੂਜਾ ਸੂਆ ਸੂੰਦੀ ਹੈਗੀ, ਹੈ ਛੇ ਦੰਦ ਇਹ ਹੈ ਬੈੜ ਤੇ ਛੱਬੀ ਤੋਂ ਸਤਾਈ ਕਿਲੋ ਹੈ ਦੁੱਧ, ਤੇ ਮਾਲਕਾਂ ਨੇ ਕਿਹਾ ਤੀਹ ਕਿਲੋ ਦੁੱਧ ਖਰਾ ਦਊਗੀ।
ਠੀਕ ਹੈ ਜੀ। ਠੀਕ ਹੈ। ਸੋਹਣੀ ਸੁਨੱਖੀ ਕਿੰਨੀ ਆ?
ਬਾਕੀ ਵੱਡੀ ਆ ਬਈ ਬਰੀਡ ਵਾਲੀ ਹੈਗੀ, ਦੁੱਧ ਦੇਣਾ ਤਾਂ ਜਿਹੜੀ ਬਰੀਡ ਆ ਬਰੀਡ ਦਾ ਦੁੱਧ ਦੇਣੀ ਹੀ ਦੇਣਾ ਹੁੰਦਾ ਗਾ।
ਦੇਣਾ ਹੀ ਦੇਣਾ ਜੀ।
ਠੀਕ ਹੈ ਨਾ ਗੱਲ?
ਜੀ।
ਜਾਨਵਰ ਇਦਾਂ ਦੇ ਆ, ਬਰੀਡ ਵਾਲਾ ਹੋਵੇ ਤੇ ਖਵਾਉਣ ਵਾਲਾ ਹੋਵੇ, ਦੁੱਧ ਦੇਣ ਵਾਲੀ ਦਾ ਕਰਮ ਵਾਲੀ ਆਪੀ ਨਹੀਂ ਆ। ਠੀਕ ਹੈ ਨਾ ਗੱਲ? ਜ਼ਹਿਰ ਜਿਹਾ ਪਾਲੇਗਾ ਹੋਰ ਦੀ ਕੱਢ ਲੇਗਾ। ਦੁੱਧ ਤੀਹ ਕਿਲੋ ਖਰਾ ਬੈੜ ਦੁੱਧ ਦੂ
ਤਾਂ ਕੰਪੈਕਟ ਲੇਵੇ ਦੇ ਵਿੱਚ ਆ ਗਈ। ਥਾਣਾ ਵਾਨਾ ਤੁਸੀਂ ਦੇਖੋ, ਸੋਹਣਾ ਨਿਖੜਵਾ ਥਾਣਾ ਵਾਨਾ ਲੱਗਿਆ ਹੋਇਆ ਵਾ। ਕਿਸੇ ਪਾਸੇ ਲਿੱਸੀ ਨਾਮੀ ਨਹੀਂ, ਰਾਜੀ ਸਮੀ ਪਲੀ ਵੀ ਆ। ਪਰ ਇਹਦਾ ਫੇਸ ਕੁਆਲਿਟੀ ਦੇਖੋ, ਐਨ ਇੱਕ ਨੰਬਰ।
ਬਈ। ਬਈ ਮੈਂ ਕਹਿੰਦਾ ਫੇਸ ਤਾਂ ਬੜਾ ਪਿਆਰਾ ਗਾ।
ਤੁਸੀਂ ਦੇਖ ਸਕਦੇ ਹੋ, ਲਿੱਸੀ ਨਾਮੀ ਕਿਸੇ ਪਾਸੇ ਨਹੀਂ, ਲੇਵਾ ਵਗੈਰਾ ਤੁਸੀਂ ਦੇਖੋ ਨਾ, ਇੱਕ ਨੰਬਰ ਲੱਗਿਆ ਵਾ। ਤਾਂ ਤੁਸੀਂ ਦੇਖ ਸਕਦੇ ਹੋ, ਨਿੰਦਨਯੋਗ ਕਿਸੇ ਪਾਸੇ ਵੀ ਨਹੀਂ ਗੀ। ਤਾਂ ਤੀਹ ਕਿਲੋ ਵੀਰਾਂ ਨੇ ਦੱਸਿਆ ਕਿ ਤੀਹ ਕਿਲੋ ਯਾਨੀ ਕਿ ਨੈਟ ਮਿਲੂਗਾ ਜੀ।
ਦੁੱਧ ਆਰਾਮ ਨਾਲ ਖੁੱਲਾ ਤੀਹ ਕਿਲੋ ਬਈ ਬੈਠ ਦੂ, ਕਿਉਂਕਿ ਵੱਡੀਆਂ ਨੇ ਬੱਸੀਆਂ, ਛੋਟੀਆਂ ਹੁਣ ਐਵੇਂ ਚ ਭਾਂਡਾ ਵੀ ਚਾਹੀਦਾ ਹੈ ਹਨਾ, ਤੇ ਕੱਦ ਵੱਡੀ।
ਜੀ ਜੀ। ਤੇ ਇਹ ਦੱਸਦੀ ਆ ਜੀ ਆਪ ਹੀ।
ਹਾਂ, ਇਹ ਤਾਂ ਬਣਨਾ ਬੁਣਨਾ ਬਹੁਤ ਆ ਬੱਸੀਆਂ, ਢੱਲਾ ਢੋਲਾਂ ਬਹੁਤ ਪਈਆਂ ਨਹੀਂ ਆ।
ਜੀ ਜੀ। ਇਹਦਾ ਮੁੱਲ ਕੀ ਕਰਦੇ ਆ ਆਪਾਂ?
ਹਾਂ ਵੀਰੇ ਮੁੱਲ ਕਰਾਉਣਾ ਕੁਛ ਮਰਜ਼ੀ ਕਰਾ ਲੈ, ਸਵਾ ਦੀ ਵੱਸੀ ਦੇ ਦਾਂਗੇ।
ਠੀਕ ਹੈ ਜੀ।
ਹਾਂ,
ਆਪਾਂ ਪੰਜਵੇਂ ਨੰਬਰ ਤੇ ਦੇਖ ਰਹੇ ਹਾਂ ਜੀ, ਇਹ ਕਿਵੇਂ?
ਇਹ ਬਾਈ ਦੂਜਾ ਸੂਆ ਵੈੜ ਸੂੰਦੀ ਇਹ ਵੀ, ਪਲੂਨ ਦਾ ਅਠਾਰਾਂ ਉੱਨੀ ਕਿਲੋ ਦੁੱਧ ਦਿੱਤਾ ਹੋਇਆ ਮਾਲਕਾਂ ਦੱਸਣ ਸਾਰਾ, ਐ ਵੀਹ ਤੋਂ ਬਾਈ ਕਿਲੋ ਖਰਾ ਦੁੱਧ ਦੇ ਦੂਗੀ।
ਠੀਕ ਹੈ ਜੀ। ਠੀਕ ਹੈ ਜੀ। ਵੀਹ ਤੋਂ ਬਾਈ ਕਿਲੋ ਖਰਾ।
ਹਾਂ, ਪੰਦਰਾਂ ਦਸ ਤੋਂ ਬਾਰਾਂ ਨਾ ਪੈਂਡਿੰਗ ਪੈਣੇ ਬੈੜ ਦੇ।
ਠੀਕ ਹੈ।
ਤੇ ਐ ਮੰਨ ਕੇ ਚੱਲ ਬੈੜ ਇਹ ਚੱਲ ਆਪਾਂ ਦਿਖਾਉਣੀ ਤਾਂ ਨਹੀਂ, ਇਹ ਕੱਚੀ ਕੱਚੀ ਜ਼ਰੂਰ ਹੈ ਬੈੜ, ਬਣੂ ਬਣੂ ਬਾਈ ਬਹੁਤ ਹੈ ਬੱਸੀ। ਤੇ ਇਹ ਪੰਦਰਾਂ ਨਾ ਪੈਂਡਿੰਗ ਪੈਣੀ ਦੇ। ਤੇ ਕੀਮਤ ਦੀ ਗੱਲ ਅੱਜ ਦੇ ਦਾਂਗੇ ਵੀਰੇ, ਅੱਸੀ ਹਜ਼ਾਰ ਦੀ ਅੱਸੀ ਦੇ ਦਾਂਗੇ ਆਪਾਂ ਜੀ।
ਠੀਕ ਹੈ ਜੀ।
ਹਾਂ, ਅੱਜ ਦਾ ਰੇਟ ਆ ਬਾਈ ਵੀਹ ਬਾਈ ਕਿਲੋ ਤਾਂ ਉਹ ਨਾਰਮਲੀ ਖਰਾ ਦੁੱਧ ਦੇ, ਜਿੱਦਣੇ ਸਿਆਲ ਚੜ੍ਹ ਗਿਆ ਪੱਚੀ ਤੋਂ ਪਲੱਸ ਦੁੱਧ ਦੂ ਬੱਸੀ।
ਹਾਂ, ਅੱਜ ਦਾ ਰੇਟ ਹੈ ਜਿਹੜਾ। ਠੀਕ ਹੈ ਜੀ। ਜੀ।
ਹਾਂ, ਵੱਡੀ ਬੁੱਢੀ ਬਹੁਤ ਆ ਬੱਸੀ, ਛੋਟੀ ਨਹੀਂ ਹੈਗੀ।
ਤਾਂ ਰਾਜੀ ਸਮੀ ਪਲੀ ਵੀ ਆ।
ਆਹੀ ਇਹ ਵੀ ਦਸ ਬਾਰਾਂ ਨੇ ਜਿਹੜਾ ਚਾਰ ਚਾਰ ਖਾਊ ਗੱਲਾਂ।
ਠੀਕ ਹੈ ਜੀ।
ਹਾਂ,
ਤਾਂ ਇੱਕ ਵਾਰੀ ਐਡਰੈਸ ਕਨਫਰਮ ਕਰਾ ਦਿਓ ਜੀ।
ਐਡਰੈਸ ਬਈ ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਹੈਗਾ। ਕੰਟੈਕਟ ਨੰਬਰ ਹੈ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ ਤੇ ਦੂਜਾ ਨੰਬਰ ਹੈ ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਛਿਆਲੀ, ਵੱਡੇ ਭਰਾ ਨੰਬਰ ਆ।
ਠੀਕ ਹੈ ਜੀ। ਤਾਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਪੰਜ ਵਹਿੜਾਂ ਦਿਖਾਈਆਂ, ਪੰਜੇ ਦੇ ਪੰਜੇ ਇੱਕੋ ਘਰੋਂ ਸੇਲ ਆ। ਕੋਈ ਵੀ ਵੀਰ ਹੋਵੇ ਚਾਹ ਚਾਹਵਾਨ ਖਰੀਦਣ ਲਈ ਤਾਂ ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰ ਸਕਦਾ।